ਕੁਲਚੇ ਵਾਲਿਆਂ ਨੂੰ ਅੱਜ ਮਿਲਣ ਆਏ ਆ ਜਿਹੜੇ 10 ਰੁਪਏ ਦੇ ਵਿੱਚ kulcha ਦੇ ਰਹੇ ਨੇ। ਜੇਕਰ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕਾਫੀ ਭੀੜ ਲੱਗੀ ਰਹਿੰਦੀ ਹੈ, ਜਿੱਥੇ ਕਿ ਅੱਜ ਦੇ ਸਮੇਂ ਦੇ ਵਿੱਚ 20 ਰੁਪਏ ਦੀ ਪਾਣੀ ਦੀ ਬੋਤਲ ਹੋ ਗਈ ਹੈ।
ਲੱਗੀ ਬੱਚਿਆਂ ਦੀ, ਬੱਚਿਆਂ ਦਾ ਆਸ਼ੀਰਵਾਦ ਮਿਲਣ ਡਿਆ। ਮੈਨੂੰ ਹੁਕਮ ਹੋਇਆ ਪ੍ਰਮਾਤਮਾ ਵੱਲੋਂ, ਬਖਸ਼ਿਸ਼ ਹੋਈ ਹੈ। ਗੁਰੂ ਰਾਮਦਾਸ ਦੀ ਨਗਰੀ ਵਿੱਚ ਆਇਆ, ਗੁਰੂ ਰਾਮਦਾਸ ਦਾ ਹੁਕਮ ਹੋਇਆ ਕਿ ਬੱਚਿਆਂ ਦੀ ਸੇਵਾ ਹੋਣੀ ਚਾਹੀਦੀ ਹੈ ਔਰ ਮੈਂ ਸੇਵਾ ਕਰ ਰਿਹਾ। ਇੰਨੀ ਮਹਿੰਗਾਈ ਦੇ ਬਾਵਜੂਦ ਵੀ ਮੈਂ ਸੇਵਾ ਕਰ ਰਿਹਾ ਔਰ ਸੇਵਾ ਦੇ ਵਿੱਚ ਮੈਨੂੰ ਰੋਟੀ ਮਿਲ ਰਹੀ ਹੈ। ਮੈਨੂੰ ਰੋਟੀ ਮੇਰੀ ਬੜੀ ਸੋਹਣੀ ਮਿਲੀ, ਇੱਜ਼ਤ ਮਾਣ ਮਿਲ ਰਿਹਾ, ਗਲੀ ਮੁਹੱਲਿਆਂ ਦਾ, ਬੱਚਿਆਂ ਦਾ ਆਸ਼ੀਰਵਾਦ ਮਿਲ ਰਿਹਾ ਔਰ ਮੈਂ ਇਹਨਾਂ ਦੇ ਕਰਕੇ 10 ਰੁਪਏ ਦਾ kulcha ਬੱਚਿਆਂ ਨੂੰ ਦੇ ਰਿਹਾ ਵਾਂ ਔਰ ਵੱਡੇ ਕਸਟਮਰ ਜਿਹੜੇ ਉਹਨਾਂ ਨੂੰ 15 ਰੁਪਏ ਦਾ, 20 ਰੁਪਏ ਦਾ, 30 ਰੁਪਏ ਦਾ kulcha ਦੇਣਾ ਵਾਂ। ਦੇਖੋ ਜੀ, ਬੱਚਿਆਂ ਨੂੰ ਤਰਸਣ ਨਹੀਂ ਦਿੰਦਾ। ਜਿਸ ਤਰ੍ਹਾਂ ਮੇਰੇ ਆਪਣਾ ਬੱਚੇ ਆ, ਇਸ ਤਰ੍ਹਾਂ ਮੇਰੇ ਇਹ ਬੱਚੇ ਆ। ਇਹਨਾਂ ਕਰਕੇ ਮੇਰਾ ਬੜਾ ਮਨ ਖੁਸ਼ ਹੁੰਦਾ ਔਰ ਇਹਨਾਂ ਵਿੱਚੋਂ ਮੈਨੂੰ ਰੋਟੀ ਮਿਲਦੀ ਹੈ। ਇਹ ਬੱਚਿਆਂ ਦੇ ਆਸ਼ੀਰਵਾਦ ਨਾਲ ਮੈਨੂੰ ਰੋਟੀ ਮਿਲਣ ਡਈ ਹੈ, ਵਰਨਾ ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ ਕੁਲਚੇ ਦਾ ਰੇਟ 30 ਰੁਪਏ ਤੋਂ ਚਾਲੂ ਹੋਇਆ ਔਰ ਬੱਚਿਆਂ ਦਾ ਇਹੋ ਜਿਹਾ ਹੁਕਮ ਹੋਇਆ ਕਿ ਬੱਚਿਆਂ ਦੇ ਕਰਕੇ ਮੈਨੂੰ ਰੋਟੀ ਬੜੀ ਸੋਹਣੀ ਮਿਲ ਰਹੀ ਹੈ, ਇੱਜ਼ਤ ਮਾਣ ਮਿਲਿਆ ਰੋਟੀ ਦਾ। ਰੈਂਟ ਤੇ ਮੇਰੀ ਦੁਕਾਨ ਹੈ, ਰੈਂਟ ਦੀ ਦੁਕਾਨ ਦੇ ਹਿਸਾਬ ਦੇ ਨਾਲ ਹੀ ਮੈਂ ਵੇਖ ਲਓ ਬੱਚਿਆਂ ਦੀ ਸੇਵਾ ਕਰ ਰਿਹਾ ਔਰ ਬੱਚਿਆਂ ਦੇ ਆਸ਼ੀਰਵਾਦ ਨਾਲ ਮੈਨੂੰ ਰੋਟੀ ਮਿਲ ਰਹੀ ਹੈ। ਮੈਂ ਰੋਟੀ ਬੜੀ ਸੋਹਣੀ ਖਾ ਰਿਹਾ ਵਾਂ, ਇੱਜ਼ਤ ਮਾਣ ਮੈਨੂੰ ਮਿਲ ਰਿਹਾ।
Amritsar ਸ਼ਹਿਰ ਜਿਹੜਾ ਹਮੇਸ਼ਾ ਹੀ ਪਿਆਰ ਦੇ ਲਈ, ਸਵਾਦ ਲਈ ਪੂਰੀ ਚਰਚਾ ਦੇ ਵਿੱਚ ਰਹਿੰਦਾ। ਸੋ ਅੱਜ ਮੌਜੂਦ ਹਾਂ Amritsar ਦੇ ਡੈਮਗੰਜ ਇਲਾਕਾ, ਜਿਹੜਾ ਢਬਈ ਰੋਡ ਦੇ ਉੱਪਰ ਸਥਿਤ ਹੈ। ਇੱਥੇ ਇੱਕ ਕੁਲਚੇ ਵਾਲਿਆਂ ਨੂੰ ਅੱਜ ਮਿਲਣ ਆਏ ਆ ਜਿਹੜੇ 10 ਰੁਪਏ ਦੇ ਵਿੱਚ kulcha ਦੇ ਰਹੇ ਨੇ। ਜੇਕਰ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕਾਫੀ ਭੀੜ ਲੱਗੀ ਰਹਿੰਦੀ ਹੈ, ਜਿੱਥੇ ਕਿ ਅੱਜ ਦੇ ਸਮੇਂ ਦੇ ਵਿੱਚ 20 ਰੁਪਏ ਦੀ ਪਾਣੀ ਦੀ ਬੋਤਲ ਹੋ ਗਈ ਹੈ। ਹਰ ਇੱਕ ਜਿਹੜੀ ਚੀਜ਼ ਦੇ ਵਿੱਚ ਪੈਸਿਆਂ ਦੇ ਵਿੱਚ ਵਾਧਾ ਹੋਇਆ, ਲੇਕਿਨ ਉੱਥੇ kulcha ਜਿਹੜਾ 25 ਸਾਲਾਂ ਤੋਂ 10 ਰੁਪਏ ਦੇ ਵਿੱਚ ਵਿਕ ਰਿਹਾ। ਸੋ ਜ਼ਰੂਰ ਗੱਲਬਾਤ ਕਰਾਂਗੇ ਇੱਥੋਂ ਦੇ ਜਿਹੜੇ ਦੁਕਾਨ ਦੇ ਮਾਲਕ ਨੇ। ਅੰਕਲ ਜੀ, ਪਾਣੀ ਦੀ ਬੋਤਲ 20 ਰੁਪਏ ਦੀ ਹੋ ਗਈ ਆ।
ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਹਾਂਜੀ।
ਹਰ ਇੱਕ ਚੀਜ਼ ਦਾ ਰੇਟ ਵੱਧ ਗਿਆ।
ਹਾਂਜੀ।
ਜੇ ਅੱਜ ਗੱਲ ਕਰੀਏ ਢਾਬਿਆਂ ਦੇ ਵਿੱਚ, ਹੋਟਲਾਂ ਦੇ ਵਿੱਚ ਸਿੰਪਲ ਨਾਨ ਹੀ 30 40 ਰੁਪਏ ਦਾ ਹੋ ਗਿਆ।
ਹਾਂਜੀ ਸਾਹਿਬ ਜੀ। ਹਾਂਜੀ।
10 ਰੁਪਏ ਦੇ ਵਿੱਚ kulcha ਦੇਈ ਜਾਂਦੇ ਤੁਸੀਂ।
ਹਾਂਜੀ, ਮੇਰੇ ਕੋਲ ਹੀ ਮਹਾਰਾਜ ਆ ਲੈਣ ਹੀ ਲੱਗੀ ਬੱਚਿਆਂ ਦੀ, ਬੱਚਿਆਂ ਦਾ ਆਸ਼ੀਰਵਾਦ ਮਿਲਣ ਡਿਆ। ਮੈਨੂੰ ਹੁਕਮ ਹੋਇਆ ਪ੍ਰਮਾਤਮਾ ਵੱਲੋਂ, ਬਖਸ਼ਿਸ਼ ਹੋਈ ਹੈ। ਗੁਰੂ ਰਾਮਦਾਸ ਦੀ ਨਗਰੀ ਵਿੱਚ ਆਇਆ, ਗੁਰੂ ਰਾਮਦਾਸ ਦਾ ਹੁਕਮ ਹੋਇਆ ਕਿ ਬੱਚਿਆਂ ਦੀ ਸੇਵਾ ਹੋਣੀ ਚਾਹੀਦੀ ਹੈ ਔਰ ਮੈਂ ਸੇਵਾ ਕਰ ਰਿਹਾ। ਇੰਨੀ ਮਹਿੰਗਾਈ ਦੇ ਬਾਵਜੂਦ ਵੀ ਮੈਂ ਸੇਵਾ ਕਰ ਰਿਹਾ ਔਰ ਸੇਵਾ ਦੇ ਵਿੱਚ ਮੈਨੂੰ ਰੋਟੀ ਮਿਲ ਰਹੀ ਹੈ। ਮੈਨੂੰ ਰੋਟੀ ਮੇਰੀ ਬੜੀ ਸੋਹਣੀ ਮਿਲੀ, ਇੱਜ਼ਤ ਮਾਣ ਮਿਲ ਰਿਹਾ, ਗਲੀ ਮੁਹੱਲਿਆਂ ਦਾ, ਬੱਚਿਆਂ ਦਾ ਆਸ਼ੀਰਵਾਦ ਮਿਲ ਰਿਹਾ ਔਰ ਮੈਂ ਇਹਨਾਂ ਦੇ ਕਰਕੇ 10 ਰੁਪਏ ਦਾ kulcha ਬੱਚਿਆਂ ਨੂੰ ਦੇ ਰਿਹਾ ਵਾਂ ਔਰ ਵੱਡੇ ਕਸਟਮਰ ਜਿਹੜੇ ਉਹਨਾਂ ਨੂੰ 15 ਰੁਪਏ ਦਾ, 20 ਰੁਪਏ ਦਾ, 30 ਰੁਪਏ ਦਾ kulcha ਦੇਣਾ ਵਾਂ।
ਜੇ ਗੱਲ ਕਰੀਏ, ਛੋਟੇ ਛੋਟੇ ਬੱਚੇ ਆਉਂਦੇ ਆ ਸਕੂਲਾਂ ਤੋਂ ਖਾਣ ਲਈ, ਜਿਨ੍ਹਾਂ ਨੂੰ ਖਰਚਣ ਨੂੰ ਹੀ 10 ਰੁਪਏ ਮਿਲਦੇ ਆ, ਤੇ ਤੁਸੀਂ 10 ਰੁਪਏ ਦੇ kulcha ਦੇ ਰਹੇ ਹੋ, ਤੇ ਸਮਾਨ ਉਹਦਾ ਮਹਿੰਗਾ ਹੋ ਗਿਆ, ਕਿਤੇ ਘਾਟਾ ਨਹੀਂ ਪੈਂਦਾ ਫਿਰ?
ਮੈਂ ਵੇਖੋ ਜੀ, ਬੱਚਿਆਂ ਨੂੰ ਤਰਸਣ ਨਹੀਂ ਦਿੰਦਾ। ਜਿਸ ਤਰ੍ਹਾਂ ਮੇਰੇ ਆਪਣਾ ਬੱਚੇ ਆ, ਇਸ ਤਰ੍ਹਾਂ ਮੇਰੇ ਇਹ ਬੱਚੇ ਆ। ਇਹਨਾਂ ਕਰਕੇ ਮੇਰਾ ਬੜਾ ਮਨ ਖੁਸ਼ ਹੁੰਦਾ ਔਰ ਇਹਨਾਂ ਵਿੱਚੋਂ ਮੈਨੂੰ ਰੋਟੀ ਮਿਲਦੀ ਏ। ਇਹ ਬੱਚਿਆਂ ਦੇ ਆਸ਼ੀਰਵਾਦ ਨਾਲ ਮੈਨੂੰ ਰੋਟੀ ਮਿਲਣ ਡਈ ਹੈ, ਵਰਨਾ ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ ਕੁਲਚੇ ਦਾ ਰੇਟ 30 ਰੁਪਏ ਤੋਂ ਚਾਲੂ ਹੋਇਆ ਔਰ ਬੱਚਿਆਂ ਦਾ ਇਹੋ ਜਿਹਾ ਹੁਕਮ ਹੋਇਆ ਕਿ ਬੱਚਿਆਂ ਦੇ ਕਰਕੇ ਮੈਨੂੰ ਰੋਟੀ ਬੜੀ ਸੋਹਣੀ ਮਿਲ ਰਹੀ ਹੈ, ਇੱਜ਼ਤ ਮਾਣ ਮਿਲਿਆ ਰੋਟੀ ਦਾ। ਰੈਂਟ ਤੇ ਮੇਰੀ ਦੁਕਾਨ ਹੈ, ਰੈਂਟ ਦੀ ਦੁਕਾਨ ਦੇ ਹਿਸਾਬ ਦੇ ਨਾਲ ਹੀ ਮੈਂ ਵੇਖ ਲਓ ਬੱਚਿਆਂ ਦੀ ਸੇਵਾ ਕਰ ਰਿਹਾ ਹਾਂ ਔਰ ਬੱਚਿਆਂ ਦੇ ਆਸ਼ੀਰਵਾਦ ਨਾਲ ਮੈਨੂੰ ਰੋਟੀ ਮਿਲ ਰਹੀ ਹੈ। ਮੈਂ ਰੋਟੀ ਬੜੀ ਸੋਹਣੀ ਖਾ ਰਿਹਾ ਵਾਂ, ਇੱਜ਼ਤ ਮਾਣ ਮੈਨੂੰ ਮਿਲ ਰਿਹਾ।
ਬਾਕੀ ਕੁਲਚਿਆਂ ਵਾਲੇ ਜੇਕਰ ਗੱਲ ਕਰੀਏ, ਨਾਲ ਮੱਖਣ ਦੇਣ ਦੇ 10 ਰੁਪਏ ਵਧਾ ਦਿੰਦੇ ਆ, ਹਨਾ? ਜੇ ਛੋਲੇ ਐਕਸਟਰਾ ਲੈਣੇ, ਪੈਸੇ ਦੇ ਦਿਓ ਹਰ ਇੱਕ ਚੀਜ਼ ਦੇ।
ਹਾਂਜੀ ਹਾਂਜੀ ਹਾਂਜੀ
ਪਾਣੀ ਦੇ ਵੀ ਅੱਜ ਕੱਲ੍ਹ ਬੋਤਲਾਂ ਰੱਖੀਆਂ, ਪਾਣੀ ਦਿੰਦੇ ਨਹੀਂ, ਤੁਸੀਂ ਸਭ ਕੁਝ ਫ੍ਰੀ ਦੇ ਰਹੇ ਹੋ।
ਹਾਂਜੀ ਮੈਂ ਤੇ ਮਹਾਰਾਜ ਪਾਣੀ ਵੀ ਬਰਫ਼ ਵਾਲਾ ਠੰਡਾ ਪਾਣੀ ਦੇ ਰਿਹਾ ਬੱਚਿਆਂ ਨੂੰ। ਬੱਚਾ ਕੋਈ ਨਹੀਂ ਕਹਿ ਕੇ ਜਾਏਗਾ ਕਿ ਸਾਨੂੰ ਕੁਲਚੇ ਦਾ ਸਵਾਦ ਨਹੀਂ ਆਇਆ ਔਰ ਮਤਲਬ ਵੀ ਅੰਕਲ ਜੀ ਇਸ ਤਰ੍ਹਾਂ ਪੈਂਦੇ ਆ। ਵੇਖੋ ਜੀ, 10 ਰੁਪਏ ਦੇ ਕੁਲਚੇ ਨਾਲ ਇੱਕ ਵਾਰੀ ਛੋਲੇ ਮਿਲਦੇ, ਦੁਬਾਰਾ ਤੇ ਮੈਂ ਛੋਲੇ ਦੇ ਨਹੀਂ ਸਕਦਾ ਔਰ ਦੋ ਕੁਲਚੇ ਖਾਣਗੇ ਉਹਨਾਂ ਦੋ ਵਾਰ ਛੋਲੇ ਦੇਵਾਂਗਾ। ਅੱਜ ਕੱਲ੍ਹ ਲੋਕੀ ਕਹਿ ਛੱਡਦੇ ਆ ਜੀ 10 ਰੁਪਏ ਦਾ kulcha ਕੀ ਹੁੰਦਾ, ਔਰ ਮੈਂ ਕੋਈ ਚੋਰੀ ਦਾ ਮਾਲ ਨਹੀਂ ਵੇਚ ਰਿਹਾ, ਸੇਵਾ ਕਰ ਰਿਹਾ ਵਾਂ। ਮੈਨੂੰ ਮਹਾਰਾਜ ਦੇ ਰਿਹਾ, ਪਰਮਾਤਮਾ ਦੇਣ ਡਿਆ ਵਾ ਔਰ ਮੈਂ ਉਹਦੀ ਖੁਸ਼ੀ ਨਾਲ 10 ਰੁਪਏ ਦਾ kulcha ਵੇਚ ਰਿਹਾ ਵਾਂ।
ਕਿੰਨੇ ਸਾਲ ਕਿੰਨੇ ਹੋ ਗਏ ਤੁਹਾਨੂੰ ਇੱਥੇ?
ਮੈਨੂੰ 25 ਸਾਲ ਹੋ ਗਏ ਸਾਹਿਬ ਜੀ। ਹਾਂਜੀ, ਆ ਮੇਰਾ ਕਾਕਾ ਵੱਡਾ ਏ ਔਰ ਮੈਂ ਮਤਲਬ ਨਾਲ ਘਰ ਦੇ ਨੇ ਸਾਰੇ ਸੇਵਾ ਲੱਗੇ ਆ।
ਤੇ ਇਹ ਤੁਹਾਡੇ ਪਰਿਵਾਰ ਚੋਂ ਨੇ ਕੋਈ? ਇਹ ਤਾਂ ਸਾਰਾ ਸਾਰਾ ਪਰਿਵਾਰ ਹੀ ਸੇਵਾ ਤੇ ਲੱਗਾ।
ਹਾਂਜੀ, ਪਰਿਵਾਰ ਤੇ ਨੇ ਸੇਵਾ। ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ ਅਸੀਂ 700 ਰੁਪਈਆ ਦਿਹਾੜੀ ਏ, ਇੱਕ ਕਸਟਮਰ ਦੀ 700 ਰੁਪਈਆ ਦਿਹਾੜੀ ਏ ਮਤਲਬ ਵੀ ਪਰਿਵਾਰ ਦੇ ਵਿੱਚੋਂ, ਤੇ ਅਸੀਂ ਤਿੰਨ ਜਣੇ ਲੱਗੇ ਆ, ਉਹ ਵੀ ਸਾਨੂੰ ਸੇਵਾ ਮਿਲ ਰਹੀ ਏ। ਅਸੀਂ ਰੋਟੀ ਖਾ ਰਹੇ ਬੜੀ ਸੋਹਣੀ, ਪਰਮਾਤਮਾ ਬਹੁਤ ਸੋਹਣੀ ਦੇ ਰਿਹਾ, ਬਖਸ਼ ਕਰ ਰਿਹਾ ਹੈ। ਬਾਬਾ ਸ਼ਹੀਦਾਂ ਵਾਲਾ ਇੰਨੀ ਕੁ ਕਿਰਪਾ ਕਰ ਰਿਹਾ, ਖੰਡੇ ਵਾਲਾ, ਉਹਦੀ ਬਦੌਲਤ ਨਾਲ ਸਾਨੂੰ ਬੜੀ ਸੋਹਣੀ ਰੋਟੀ ਮਿਲਣ ਡਈ, ਬੱਚੇ ਦਾ ਆਸ਼ੀਰਵਾਦ ਮਿਲਣ ਡਿਆ, ਇਹਦੇ ਵਿੱਚ ਸਾਨੂੰ ਰੋਟੀ ਮਿਲਣ ਡਈ ਏ।
ਸੋ ਜ਼ਰੂਰ ਉਹਨਾਂ ਦੇ ਇੱਥੇ ਬੇਟੇ ਵੀ ਮੌਜੂਦ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਬੜੀ ਯੰਗ ਏਜ ਦੇ ਵਿੱਚ ਤੁਸੀਂ ਸੇਵਾ ਕਰਨ ਲੱਗੇ ਹੋਏ ਹੋ, ਨਾਲ ਤੁਹਾਡੇ ਫਾਦਰ ਸਾਹਿਬ, ਸਾਰੀ ਫੈਮਿਲੀ ਲੱਗੀ ਆ। ਕਿੱਦਾਂ ਮਹਿਸੂਸ ਹੁੰਦਾ ਜਦੋਂ ਬੱਚੇ ਖੁਸ਼ ਹੋ ਕੇ ਜਾਂਦੇ ਆ kulcha ਖਾ ਕੇ?
ਬਹੁਤ ਵਧੀਆ ਭਾਈ, ਸਾਡੇ ਕੋਲ ਦੂਰ ਦੂਰ ਤੋਂ ਗਾਹਕ ਆਉਂਦੇ ਜੀ ਬਹੁਤ।
ਸੋ ਬੜੀ ਖੁਸ਼ੀ ਆ। ਸੋ ਜ਼ਰੂਰ ਮਾਤਾ ਜੀ ਵੀ ਹੈਗੇ ਆ ਇਹਨਾਂ ਦੇ, ਜ਼ਰੂਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੋਰ ਅੰਦਰ ਕਸਟਮਰ ਵੀ ਬੈਠੇ ਹੋਏ ਆ। ਮਾਤਾ ਜੀ, ਕਿੰਨੀ ਕੁ ਖੁਸ਼ੀ ਹੁੰਦੀ ਆ ਜਦੋਂ ਛੋਟੇ ਛੋਟੇ ਬੱਚੇ ਆਉਂਦੇ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
10 ਰੁਪਏ ਦੇ ਵਿੱਚ ਤੁਸੀਂ kulcha ਦੇ ਰਹੇ ਹੋ, 10 ਰੁਪਏ ਦੇ ਵਿੱਚ ਪਾਣੀ ਦੀ ਬੋਤਲ ਨਹੀਂ ਆਉਂਦੀ।
ਹਾਂਜੀ ਹਾਂਜੀ, ਕੀ ਕਰੀਏ ਫਿਰ, ਬੱਚਿਆਂ ਦਾ ਸੋਚਣਾ ਹੀ ਪੈਂਦਾ ਹੁਣ।
ਸੋ ਸਵਾਦ ਦੀ ਹਮੇਸ਼ਾ ਜਿਹੜਾ ਇੱਥੇ ਬੱਚੇ ਮੌਜੂਦ ਆ, ਕਿੱਦਾਂ ਦਾ ਲੱਗਦਾ ਫਿਰ? ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ?
ਵਧੀਆ ਲੱਗਣ ਦਿਆ ਵਾ।
ਵਧੀਆ kulcha ਸਵਾਦ ਆ?
ਹਾਂਜੀ।
ਸਕੂਲ ਚੱਲੇ ਕਿ ਸਕੂਲ ਤੋਂ ਆਏ ਹੋ?
ਸਕੂਲੋਂ ਆਏ ਆ।
ਸਕੂਲੋਂ ਆਏ ਜੇ? ਰੋਜ਼ ਆਉਂਦੇ ਸੀ ਕਿ ਮਤਲਬ?
ਰੋਜ਼ ਹੀ ਆਈਦਾ।
10 ਰੁਪਏ ਦੇ ਵਿੱਚ kulcha ਤੇ ਕਿਤੇ ਮਿਲਦਾ ਨਹੀਂ, ਸਕੂਲ ਕੰਟੀਨ ਵੀ ਨਹੀਂ ਮਿਲਦਾ ਹੋਣਾ ਕੁਛ।
ਨਹੀਂ ਮਿਲਦਾ।
ਕਿੱਦਾਂ ਦਾ ਲੱਗਦਾ ਪਿਆ ਫਿਰ? ਵਧੀਆ kulcha ਇਹਨਾਂ ਦਾ?
ਹਾਂਜੀ ਹਾਂਜੀ, ਵਧੀਆ।
ਰੋਜ਼ ਆਉਂਦੇ ਜੇ ਫਿਰ?
ਹਾਂਜੀ।
10 ਰੁਪਏ ਦਾ kulcha ਇੱਥੇ ਮਿਲ ਜਾਂਦਾ, ਹੋਰ ਤੇ ਕਿਤੇ ਮਿਲਦਾ ਨਹੀਂ ਹੋਣਾ।
ਨਹੀਂ ਨਹੀਂ ਨਹੀਂ।
ਵਧੀਆ ਲੱਗਦਾ ਬੇਟਾ?
ਹਾਂਜੀ।
ਸੋ ਜ਼ਰੂਰ ਹੋਰ ਜਿਹੜੇ ਇੱਥੇ ਮੌਜੂਦ ਨੇ, ਜਿਹੜੇ ਵਿਦਿਆਰਥੀ ਵੀ ਆਏ ਹੋਏ ਨੇ, ਜਿਹੜੇ kulcha ਖਾ ਰਹੇ ਨੇ, ਸੋ ਜ਼ਰੂਰ ਤੁਹਾਨੂੰ ਹੋਰ ਵੀ ਜਿਹੜੇ ਦ੍ਰਿਸ਼ ਇੱਥੋਂ ਦੇ ਦਿਖਾ ਰਹੇ ਹਾਂ। ਛੋਟੇ ਛੋਟੇ ਬੱਚੇ ਆਉਂਦੇ ਆ ਹਮੇਸ਼ਾ kulcha ਖਾਣ, ਵਧੀਆ ਲੱਗਦਾ ਕਹਿੰਦੇ, ਕਿਉਂਕਿ 10 ਰੁਪਏ ਦੇ ਵਿੱਚ kulcha ਮਿਲਣਾ ਬੜੀ ਆਪਣੇ ਆਪ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਬੜੀ ਵੱਡੀ ਗੱਲ ਆ। ਸੋ ਡੈਮਗੰਜ ਇਲਾਕਾ ਜਿਹੜਾ ਢਪਈ ਰੋਡ ਦੇ ਉੱਪਰ ਪੈਂਦਾ। ਪ੍ਰੋਪਰ ਐਡਰੈਸ ਜ਼ਰੂਰ ਉਹਨਾਂ ਨੂੰ ਪੁੱਛ ਲਾਂਗੇ। ਤੁਹਾਡਾ ਐਡਰੈਸ ਕੀ ਆ ਜੀ, ਜਦੋਂ ਕਿਸੇ ਨੇ kulcha ਖਾਣ ਆਉਣਾ ਹੋਵੇ?
ਮੇਰਾ ਸਾਹਿਬ ਜੀ, ਐਡਰੈਸ ਹੈ ਡੈਮਗੰਜ ਮੇਨ ਬਾਜ਼ਾਰ ਔਰ ਸੋਮਨਾਥ ਕੁਲਚੇ ਵਾਲਾ। ਮੋਬਾਈਲ ਨੰਬਰ ਹੈਗਾ 9316420576।
ਠੀਕ ਹੈ ਜੀ।
ਹਾਂਜੀ ਸਾਹਿਬ ਜੀ।
ਸੋ ਜ਼ਰੂਰ ਜੇ ਕਿਸੇ ਨੇ kulcha ਖਾਣਾ ਹੈ, Amritsar ਹਮੇਸ਼ਾ ਹੀ ਆਪਣੇ ਸਵਾਦ ਲਈ ਪੂਰੇ ਦੁਨੀਆ ਦੇ ਵਿੱਚ ਚਰਚਾ ਦੇ ਵਿੱਚ ਰਹਿੰਦਾ। ਸੋ ਜ਼ਰੂਰ kulcha ਖਾਣ ਲਈ ਤੁਸੀਂ ਇੱਥੇ ਆ ਸਕਦੇ ਹੋ। ਸੋ ਤਦ ਤੱਕ ਲਈ ਜੁੜੇ ਰਹੋ vishv ujala tv. ਮੈਂ ਦਾਨਿਸ਼ ਗੁਪਤਾ।